ਜਪੁਜੀ ਸਾਹਿਬ ਦੀ ਪੰਜਵੀਂ ਪਉੜੀ ਦੇ ਅਰਥ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰ ਰਹੇ ਨੇ, ਆਓ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਥਾਪਿਆ ਨਾ ਜਾਏ ਦਾ ਭਾਵ ਹੈ ਵੀ ਉਹ ਪ੍ਰਮਾਤਮਾ ਨੂੰ ਪੈਦਾ ਨਹੀਂ ਕੀਤਾ ਜਾ ਸਕਦਾ। ਕੀਤਾ ਨਾ ਹੋਏ, ਮਨੁੱਖ ਉਹਨੂੰ ਬਣਾ ਨਹੀਂ ਸਕਦਾ, ਉਹ ਆਪਣੇ ਆਪ ਹੀ ਉਸ ਦਾ ਪ੍ਰਕਾਸ਼ ਹੋਇਆ ਹੈ। ਸਾਰੀ ਧਰਤੀ ਦੀ ਜੇ ਲੁਕਾਈ ਵੀ ਰਲ ਕੇ ਕੋਸ਼ਿਸ਼ ਕਰੇ ਨਾ ਵੀ ਪ੍ਰਮਾਤਮਾ ਅਸੀਂ ਬਣਾ ਲਈਏ, ਜਿਨੇ ਪੂਰਾ ਬ੍ਰਹਿਮੰਡ ਬਣਾਇਆ ਹੈ, ਉਹਨੂੰ ਬਣਾ ਨਹੀਂ ਸਕਦੇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਿਰੰਜਨ ਦਾ ਭਾਵ ਹੈ ਜਿਹੜਾ ਮਾਇਆ ਦੀ ਕਾਲਖ ਤੋਂ ਰਹਿਤ ਹੈ, ਜਿਹਦੇ ਤੇ ਮਾਇਆ ਦਾ ਕੋਈ ਪ੍ਰਭਾਵ ਨਹੀਂ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਸ ਮਨੁੱਖ ਨੇ ਉਸ ਅਕਾਲ ਪੁਰਖ ਨੂੰ ਸਿਮਰਿਆ, ਉਹਨੇ ਹੀ ਮਾਣ ਪ੍ਰਾਪਤ ਕੀਤਾ, ਵਡਿਆਈ ਪ੍ਰਾਪਤ ਕੀਤੀ। ਤੇ ਹੇ ਨਾਨਕ, ਆਓ ਅਸੀਂ ਵੀ ਉਹਦੇ ਗੁਣਾਂ ਦੇ ਖਜ਼ਾਨੇ ਹਰੀ ਦੀ ਸਿਫਤ ਸਲਾਹ ਨੂੰ ਕਰੀਏ, ਕਿਉਂਕਿ ਜਿਨ੍ਹਾਂ ਨੇ ਵੀ ਉਹਦੇ ਗੁਣ ਗਾਏ ਉਹ ਪ੍ਰਮਾਤਮਾ ਦੇ ਦਰੋਂ ਨਵਾਜੇ ਗਏ, ਉਹ ਵਡਿਆਈ ਉਹਨਾਂ ਨੂੰ ਦੁਨੀਆ 'ਚ ਮਿਲੀ। ਸੱਚੇ ਮਾਰਗ ਚੱਲਦੇ ਹਾਂ ਉਸਤਤ ਕਰੇ ਜਹਾਨ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਫਰਮਾਉਂਦੇ ਨੇ, ਨਾਨਕ ਗਾਵੀਐ ਗੁਣੀ ਨਿਧਾਨ। ਇਸ ਕਰਕੇ ਜਿਹੜਾ ਉਹ ਗੁਣਾਂ ਦਾ ਖਜ਼ਾਨਾ ਹੈ ਨਾ ਪ੍ਰਮਾਤਮਾ, ਉਹਦੇ ਗੁਣ ਸਾਨੂੰ ਗਾਉਣੇ ਚਾਹੀਦੇ ਨੇ। ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਉਣਾ ਵੀ ਚਾਹੀਦਾ, ਉਹਦੇ ਗੁਣਾਂ ਨੂੰ ਸੁਣਨਾ ਵੀ ਚਾਹੀਦਾ ਤੇ ਮਨ ਵਿੱਚ ਉਹਦੇ ਲਈ ਪ੍ਰੇਮ ਪੈਦਾ ਕਰਨਾ ਚਾਹੀਦਾ। ਦੁੱਖ ਪਰਹਰ ਸੁਖ ਘਰ ਲੈ ਜਾਏ। ਜਿਹੜਾ ਮਨੁੱਖ ਉਹਦੇ ਗੁਣ ਗਾਉਂਦਾ, ਉਹਨੂੰ ਯਾਦ ਕਰਦਾ ਦਿਨ ਰਾਤ, ਗੁਰੂ ਨਾਨਕ ਦੇਵ ਸਾਹਿਬ ਬਖਸ਼ਿਸ਼ ਕਰਦੇ ਨੇ, ਉਹ ਦੁੱਖ ਉਹਦੇ ਦੂਰ ਹੋ ਜਾਂਦੇ ਨੇ ਤੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਉਹ ਸੁੱਖ ਵਸਾ ਲੈਂਦਾ ਹੈ। ਦੁੱਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਦਾ ਭਾਵ ਹੈ ਵੀ ਜਿਹਦਾ ਮੂੰਹ ਗੁਰੂ ਵੱਲ ਹੋ ਗਿਆ, ਜਿਨੇ ਆਪਣਾ ਮੁਖ ਗੁਰੂ ਵੱਲ ਕਰ ਲਿਆ। ਗੁਰਮੁਖ ਨਾਦੰ, ਜਿਨੇ ਆਪਣਾ ਮੁਖ ਗੁਰੂ ਵੱਲ ਕਰ ਲਿਆ, ਉਹਨੂੰ ਕੀ ਹੋਇਆ ਜੀ? ਨਾਦੰ ਦਾ ਭਾਵ ਹੈ ਨਾਮ, ਪ੍ਰਮਾਤਮਾ ਦਾ ਨਾਮ ਪ੍ਰਾਪਤ ਹੋ ਗਿਆ। ਗੁਰਮੁਖ ਵੇਦੰ, ਵੇਦੰ ਦਾ ਭਾਵ ਹੈ ਜੀ ਗਿਆਨ, ਉਹਦੇ ਅੰਦਰ ਹਿਰਦੇ 'ਚ ਗਿਆਨ ਵੀ ਪੈਦਾ ਹੋ ਗਿਆ। ਗੁਰਮੁਖ ਰਹਿਆ ਸਮਾਈ, ਤੇ ਗੁਰੂ ਦੀ ਰਾਹੀਂ ਉਹਨੂੰ ਇਹ ਵੀ ਸੋਝੀ ਮਿਲ ਗਈ ਬਈ ਸਾਰੇ ਥਾਵਾਂ ਤੇ ਨਾ ਪ੍ਰਮਾਤਮਾ ਹੀ ਵਸਿਆ ਹੋਇਆ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਗੁਰੂ ਹੀ ਸਾਡੇ ਲਈ ਸ਼ਿਵ ਹੈ। ਈਸ਼ਰ ਦਾ ਭਾਵ ਹੈ ਜੀ ਸ਼ਿਵ, ਗੁਰੂ ਹੀ ਸਾਡੇ ਲਈ ਗੋਰਖ ਹੈ, ਗੁਰੂ ਹੀ ਸਾਡੇ ਲਈ ਬ੍ਰਹਮ ਹੈ ਤੇ ਗੁਰੂ ਹੀ ਸਾਡੇ ਲਈ ਮਾਈ ਪਾਰਬਤੀ ਹੈ। ਜੇ ਹੋਂ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਜੇ ਉਸ ਪ੍ਰਮਾਤਮਾ ਨੂੰ ਮੈਂ ਸਮਝ ਵੀ ਲਵਾਂ, ਜੇ ਹੋਂ ਜਾਣਾ ਉਹਦੇ ਗੁਣ ਜਾਣ ਵੀ ਲਵਾਂ, ਆਖਾ ਨਾਹੀ, ਫਿਰ ਵੀ ਜ਼ਬਾਨ ਤੋਂ ਕਹੇ ਨਹੀਂ ਜਾ ਸਕਦੇ, ਕਥਨ ਨਹੀਂ ਕੀਤੇ ਜਾ ਸਕਦੇ, ਕਿਉਂਕਿ ਉਹ ਇੰਨਾ ਬੇਅੰਤ ਹੈ, ਉਹਦੇ ਗੁਣਾਂ ਦਾ ਪੂਰੀ ਤਰ੍ਹਾਂ ਵਰਣਨ ਹੋ ਹੀ ਨਹੀਂ ਸਕਦਾ। ਗੁਰਾ ਇੱਕ ਦੇ ਬੁਝਾਈ, ਹੇ ਮੇਰੇ ਸਤਿਗੁਰੂ, ਤੇਰੇ ਅੱਗੇ ਅਰਦਾਸ ਹੈ, ਮੈਨੂੰ ਇੱਕ ਸਮਝ ਦੇ ਦੇ, ਇੱਕ ਸੋਝੀ ਦੇ ਦੇ। ਕਾਹਦੀ ਸੋਝੀ? ਗੁਰਾ ਜੋ ਲਫ਼ਜ਼ ਹੈ ਨਾ ਇੱਥੇ, ਸ਼ਬਦ ਜੋ ਹੈ ਗੁਰਾ, ਇਹ ਗੁਰੂ ਨੂੰ ਮੁਖਾਤਬ ਹੈ। ਗੁਰਾ ਇੱਕ ਦੇ ਬੁਝਾਈ, ਇੱਕ ਗੱਲ ਮੈਨੂੰ ਬੁਝਾ ਦੇ, ਦੱਸ ਦੇ, ਮੇਰੇ ਮਨ ਵਿੱਚ ਇਸ ਗੱਲ ਦੀ ਸੋਝੀ ਪਾ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰਿਆਂ ਜੀਵਾਂ ਨੂੰ ਦਾਤਾਂ ਦੇਣ ਵਾਲਾ ਦਾਤਾਰ ਹੈ ਨਾ, ਉਹ ਮੇਰੇ ਕੋਲੋਂ ਵਿਸਰ ਨਾ ਜਾਏ, ਉਹ ਮੇਰੇ ਕੋਲੋਂ ਦੂਰ ਨਾ ਹੋ ਜਾਏ। ਜਪਜੀ ਸਾਹਿਬ ਦੀ ਪੰਜਵੀਂ ਪੌੜੀ ਦਾ ਜਿਹੜਾ ਮੁੱਖ ਭਾਵ ਹੈ, ਸਮੁੱਚਾ ਭਾਵ ਹੈ ਜੋ ਇਸ ਪੌੜੀ ਦਾ, ਇਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪ੍ਰਮਾਤਮਾ ਦੇ ਗੁਣਾਂ ਦਾ ਵਰਣਨ ਕੀਤਾ ਹੈ। ਜਿਹੜੇ ਉਹਨੂੰ ਗਾਉਂਦੇ ਨੇ ਉਹ ਦੁੱਖ ਦੂਰ ਕਰਕੇ ਹਿਰਦੇ 'ਚ ਸੁੱਖ ਵਸਾ ਲੈਂਦੇ ਨੇ, ਤੇ ਫਿਰ ਗੁਰੂ ਹੀ ਉਹਦੇ ਦਰਸ਼ਨ ਕਰਾ ਸਕਦਾ ਹੈ, ਗੁਰੂ ਹੀ ਇਹ ਅੰਦਰ ਸੋਝੀ ਪੈਦਾ ਕਰ ਸਕਦਾ ਹੈ ਕਿ ਸਾਰੇ ਥਾਵਾਂ ਤੇ ਪ੍ਰਮਾਤਮਾ ਆਪ ਹੀ ਵਸਿਆ ਹੋਇਆ ਹੈ। ਸੋ ਇਹ ਸੀ ਪੰਜਵੀਂ ਪੌੜੀ ਦੀ ਵਿਆਖਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਗੁਰਬਾਣੀ ਦੀ ਵਿਆਖਿਆ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।